ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਸੋਹਣੇ ਬ੍ਰਾਂਡਡ ਸੂਟ ਆਉਣਗੇ ਜੀ ਖੀਨ ਖਾਬ ਦੇ, ਨਾਲ ਕਰੇਪ ਦੀ ਬਾਟਮ ਆਊਗੀ ਜੀ, ਨੈਚੁਰਲ ਕਰੇਪ ਦੀ। ਟਿਸਟਾ ਬ੍ਰਾਂਡ ਦਾ ਇਹ ਸਟੱਫ ਆਊਗਾ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦੇ। ਬ੍ਰਾਂਡਡ ਫੈਬਰਿਕ ਹੈ ਜੀ, ਟਿਸਟਾ ਬ੍ਰਾਂਡ ਦੇ ਸੂਟ ਆਉਣਗੇ ਜੀ। ਸਾਢੇ ਪੱਚੀ ਸੌ ਰੁਪਏ ਪ੍ਰਾਈਸ ਹੈ ਜੀ, ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ। ਇਹ ਵਾਲੇ ਜਿਹੜੇ ਸੂਟ ਹੈਗੇ ਜੀ, ਇਹ ਵਾਲੇ ਆਉਣਗੇ ਜੀ ਨੈਚੁਰਲ ਕਰੇਪ ਦੀ ਬਾਟਮ ਦੇ ਨਾਲ, ਖੀਨ ਖਾਬ ਦੀ ਸ਼ਰਟ ਆਊਗੀ ਜੀ ਡਿਜੀਟਲ ਪ੍ਰਿੰਟ ਦੀ। ਇਹ ਇਹ ਵੀ ਸਟੱਫ ਬ੍ਰਾਂਡਡ ਆਊਗਾ ਜੀ। ਇਹ ਏਕੇ ਟੈਕਸ ਦਾ ਸਟੱਫ ਆਊਗਾ ਜੀ ਆਪਣੇ ਕੋਲੇ ਤੇ ਇਹਦਾ ਪ੍ਰਾਈਜ਼ ਅਠਾਰਾਂ ਸੌ ਰੁਪਏ ਹੈ ਜੀ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ। ਬਹੁਤ ਹੀ ਸੋਹਣਾ ਸਟੱਫ ਹੈ ਜੀ, ਬਹੁਤ ਹੀ ਸੋਫਟ ਖੀਨ ਖਾਬ ਹੈ ਜੀ ਤੇ ਬਹੁਤ ਹੀ ਪਿਆਰੇ ਜਿਹੇ ਕਲਰ ਹੈ। ਕੋਈ ਵੀ ਸੂਟ ਤੁਸੀਂ ਲੈਣਾ ਹੋਵੇ, ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਜੀ। ਨਾਲ ਇਹਨਾਂ ਦੇ ਕਰੇਪ ਦੀਆਂ, ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ, ਢਾਈ ਢਾਈ ਮੀਟਰ ਦੀ ਕੱਟ ਆਊਗੀ। ਜੇ ਤੁਸੀਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਆ ਤਾਂ ਆਪਾਂ ਤੁਹਾਨੂੰ ਦੁਪੱਟੇ ਵੀ ਰੈਡੀ ਕਰਕੇ ਦੇ ਦਾਂਗੇ ਜੀ। ਜਿਵੇਂ ਦਾ ਤੁਸੀਂ ਦੁਪੱਟਾ ਇਹਦੇ ਨਾਲ ਰੈਡੀ ਕਰਵਾਉਣਾ ਜੀ, ਉਸੇ ਤਰ੍ਹਾਂ ਦਾ ਦੁਪੱਟਾ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਲੈਸ ਵਗੈਰਾ ਲਗਵਾਉਣੀ ਹੈ ਤਾਂ ਉਹ ਵੀ ਆਪਾਂ ਰੈਡੀ ਕਰਵਾ ਦਾਂਗੇ ਜੀ ਤੁਹਾਨੂੰ। ਤੇ ਜੇ ਤੁਸੀਂ ਇਹਨਾਂ ਦੀ ਬਾਟਮ ਤੇ ਵਰਕ ਕਰਵਾਉਣਾ ਹੈ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਇਹਨਾਂ ਦੇ ਉੱਪਰ ਹੈਂਡ ਵਰਕ ਦਾ ਕੰਮ ਕਰਾ ਕੇ ਬਹੁਤ ਸੋਹਣੇ ਪਾਰਟੀ ਵੀਅਰ ਸੂਟ ਬਣ ਜਾਣਗੇ ਜੀ ਇਹ। ਜਿਵੇਂ ਆਪਾਂ ਬਾਟਮ ਦੇ ਉੱਪਰ ਹੈਂਡ ਵਰਕ ਕਰਵਾ ਲਿਆ ਜੀ, ਨਾਲ ਸ਼ਰਟ ਇਸੇ ਤਰ੍ਹਾਂ ਪ੍ਰਿੰਟਡ ਰੱਖ ਲਈ ਜੀ, ਤਾਂ ਬਹੁਤ ਸੋਹਣਾ ਪਾਰਟੀ ਵੀਅਰ ਦਾ ਲੁੱਕ ਦਾ ਸੂਟ ਬਣੂਗਾ ਜੀ ਤੇ ਬਹੁਤ ਹੀ ਸੋਹਣਾ ਲੱਗੂਗਾ ਤੇ ਬਹੁਤ ਹੀ ਇੱਕ ਅਲੱਗ ਜਿਹੀ ਚੀਜ਼ ਬਣ ਜੂਗੀ। ਤੁਸੀਂ ਸਾਡੇ ਤੋਂ ਉਹ ਵੀ ਰੈਡੀ ਕਰਵਾ ਸਕਦੇ ਹੋ। ਤੇ ਜੇ ਤੁਸੀਂ ਇਹਨਾਂ ਦੇ ਮਸ਼ੀਨ ਵਰਕ ਜਾਂ ਕੋਈ ਹੋਰ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਆ ਉਹ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ। ਇਹਨਾਂ ਸੂਟਾਂ ਦੇ ਨਾਲ ਬਾਟਮ ਮਸਲੀਨ ਸਿਲਕ ਦੀ ਆਊਗੀ ਜੀ, ਸਟੱਫ ਖੀਨ ਖਾਬ ਦਾ ਹੀ ਆਊਗਾ ਜੀ। ਸ਼ਰਟ ਦਾ ਸਟੱਫ ਖੀਨ ਖਾਬ ਦਾ ਆਊਗਾ, ਬਾਟਮ ਮਸਲੀਨ ਸਿਲਕ ਦੀ ਆਊਗੀ ਜੀ। ਇਹਨਾਂ ਦਾ ਪ੍ਰਾਈਸ ਪੰਦਰਾਂ ਸੌ ਰੁਪਏ ਹੈ ਜੀ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ ਕਰ ਸਕਦੇ ਹੋ, ਸਕਰੀਨਸ਼ਾਟ ਭੇਜਣਾ ਜੀ ਸਾਡੇ WhatsApp number ਤੇ ਤੁਸੀਂ। ਤੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ ਇਹ, ਬਿਲਕੁਲ ਅਲੱਗ ਜਿਹੀ ਪ੍ਰਿੰਟਿੰਗ ਹੈ। ਬਹੁਤ ਹੀ ਜ਼ਿਆਦਾ ਸੋਫਟ ਖੀਨ ਖਾਬ ਹੈ ਜੀ ਇਹ। ਪਹਿਲਾਂ ਵਾਲੀ ਖੀਨ ਖਾਬ ਨਹੀਂ ਜੀ, ਉਹ ਖੜ੍ਹੀ ਖੜ੍ਹੀ ਤੇ ਆਕੜੀ ਆਕੜੀ ਜਿਹੀ ਹੁੰਦੀ ਹੈ ਜਿਹੜੀ, ਉਹ ਵਾਲੀ ਨਹੀਂ ਹੈ ਜੀ ਇਹ। ਬਹੁਤ ਹੀ ਬਹੁਤ ਹੀ ਜ਼ਿਆਦਾ ਸੋਫਟ ਖੀਨ ਖਾਬ ਦੇ ਸੂਟ ਹੈ ਜੀ। ਇਹ ਵਾਲੇ ਕਰੇਪ ਦੀ ਬਾਟਮ ਦੇ ਨਾਲ ਆ ਜਾਣਗੇ ਜੀ। ਇਹਨਾਂ ਦੇ ਰੰਗ ਡਿਜ਼ਾਈਨ ਬਹੁਤ ਹੀ ਲਾਈਟ ਕਲਰ ਹੈ ਜੀ ਇਹਨਾਂ ਦੇ।
ਜਿਵੇਂ ਆਪਾਂ ਮੰਮੀਆਂ ਵਾਸਤੇ ਲੈਣੇ ਹੋਣ ਸੂਟ ਤਾਂ ਇਹ ਬੈਸਟ ਹੈ ਜੀ। ਬਹੁਤ ਹੀ ਲਾਈਟ ਸ਼ੇਡ ਦੇ ਇਹਨਾਂ ਦੀਆਂ ਸ਼ਰਟਾਂ ਆਉਣਗੀਆਂ ਤੇ ਲਾਈਟ ਸ਼ੇਡ ਦੀ ਬਾਟਮ ਆਊਗੀ ਨਾਲ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ, ਬਿਲਕੁਲ ਵੀ ਡਾਰਕ ਪ੍ਰਿੰਟਿੰਗ ਨਹੀਂ ਹੈ। ਬਹੁਤ ਸੋਹਣਾ ਇਹ ਸੂਟ ਲੱਗਣਗੇ ਜੀ। ਜਿਵੇਂ ਆਪਣੀਆਂ ਮੰਮੀਆਂ ਜ਼ਿਆਦਾ ਡਾਰਕ ਸੂਟ ਨਹੀਂ ਪਾਉਂਦੀਆਂ ਜੀ, ਉਹਨਾਂ ਦੇ ਬਹੁਤ ਸੋਹਣੇ ਲੱਗਣਗੇ ਤੇ ਬਹੁਤ ਹੀ ਪਿਆਰਾ ਪਿਆਰਾ ਜਿਹਾ ਸਟੱਫ ਹੈ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜੀ। ਤੇ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਜੀ ਕਲੈਕਸ਼ਨ। ਤੇ ਉਮੀਦ ਅੱਜ ਵਾਲੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ ਜੀ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ ਜੀ। ਇਹ ਵਾਲੀ ਰਿਵਰਸੀਬਲ ਪਸ਼ਮੀਨੇ ਦੇ ਆਉਣਗੇ ਜੀ, ਸਿਲਕ ਪਸ਼ਮੀਨੇ ਦੇ ਸੂਟ ਹੈ ਜੀ, ਨਾਲ ਸਿਲਕ ਪਸ਼ਮੀਨੇ ਦੀ ਬਾਟਮ ਆਊਗੀ, ਸਿਲਕ ਪਸ਼ਮੀਨੇ ਦੀ ਸ਼ਰਟ ਆਊਗੀ। ਬਹੁਤ ਹੀ ਸੋਹਣੇ ਸਿੰਪਲ ਸੋਬਰ ਸਰਦਾਰੀ ਕਲਰ ਹੈ ਜੀ ਇਹਨਾਂ ਦੇ ਤੇ ਇਹਨਾਂ ਦਾ ਪ੍ਰਾਈਸ ਸਾਢੇ ਤੇਰ੍ਹਾਂ ਸੌ ਰੁਪਏ ਹੈ ਜੀ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ ਕਰ ਸਕਦੇ ਹੋ, ਆਪਣੇ ਕੋਲ ਸਾਰੇ ਸੂਟ ਅਵੇਲੇਬਲ ਹੈ ਜੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਅਲੱਗ ਜਿਹਾ ਫੈਬਰਿਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.